ਸਤਿ ਸ਼੍ਰੀ ਅਕਾਲ ਜੀ। ਟੋਪੀਆਂ ਵਾਲੀ ਵੀਡੀਓ ਤਾਂ ਬਹੁਤ ਫੈਲ ਗਈ ਜੋ Fatehgarh Sahib ਸ਼ਹੀਦੀ ਦਿਵਸ ਚੱਲ ਰਿਹਾ ਸੀ ਤੇ ਕੁਝ ਨਿਹੰਗ ਨਿਆਣਿਆਂ ਨੇ ਹਰ ਇੱਕ ਰਾਹ ਚੱਲਦੇ ਬੰਦੇ ਦੀ ਟੋਪੀਆਂ ਲਾਹ ਕੇ ਆਪਣੇ ਬਾਲੇ ਦੇ ਉੱਤੇ ਟੰਗੀਆਂ। ਕੀ ਤੁਹਾਨੂੰ ਪਤਾ ਨਹੀਂ ਹੈ ਤੁਸੀਂ ਟੋਪੀਆਂ ਪਾਈਆਂ? ਬਾਈ, ਸੜਕ ਤੇਰੇ ਬੁੜੇ ਦੀ ਨਹੀਂ ਸੀ। ਸੋ ਮੈਂ ਅੱਗੇ ਵੀ ਪੰਜਾਬ ਸਰਕਾਰ ਨੂੰ ਰਿਕੁਐਸਟ ਕੀਤੀ ਸੀ, ਇਹ ਨਿਹੰਗਾਂ ਵਾਸਤੇ ਕੋਈ ਪਾਠਸ਼ਾਲਾ, ਕੋਈ ਸਕੂਲ ਬਣਾਇਆ ਜਾਵੇ ਜਿੱਥੇ ਬਹੁਤ ਜ਼ਰੂਰੀ ਹੋ ਜੇ ਮੈਂਡੇਟਰੀਅਨ, ਠੀਕ ਹੈ, ਕਿ ਇਹਨਾਂ ਨੇ ਉੱਥੇ ਜਾ ਕੇ ਕਲਾਸਾਂ ਲੈਣੀਆਂ, ਇਹਨਾਂ ਨੂੰ ਐਟੀਕੇਟਸ, ਮੈਨਰਸ, ਕਿੱਦਾਂ ਸੁਸਾਇਟੀ ਵਿੱਚ ਰਹਿਣਾ, ਕਿੱਦਾਂ ਲੇਡੀਜ਼ ਨਾਲ ਰਿਸਪੈਕਟ ਨਾਲ ਗੱਲ ਕਰਨੀ ਆ, ਕਿੱਦਾਂ ਬੱਚਿਆਂ ਨਾਲ ਗੱਲ ਕਰਨੀ ਹੈ, ਕਿੱਦਾਂ ਬਜ਼ੁਰਗਾਂ ਨਾਲ ਗੱਲ ਕਰਨੀ ਹੈ, ਇਹ ਸਿਖਾਇਆ ਜਾਵੇ। ਸੋ ਇਹ ਛੋਟੀ ਛੋਟੀ ਉਮਰ 'ਚ ਘਰੋਂ ਭੱਜ ਜਾਂਦੇ ਆ ਕਿਉਂਕਿ ਪੜ੍ਹਨਾ ਚਾਹੁੰਦੇ ਨਹੀਂ, ਨਿਹੰਗਾਂ ਦੇ ਡੇਰਿਆਂ 'ਚ ਬਹਿ ਜਾਂਦੇ ਆ। ਉੱਥੇ ਤਾਂ ਮੈਨਰਸ ਸਿਖਾਏ ਨਹੀਂ ਜਾਂਦੇ, ਉੱਥੇ ਤੁਹਾਨੂੰ ਵੀ ਪਤਾ ਕਿ ਉੱਥੇ ਕੀ ਸਿਖਾਇਆ ਜਾਂਦਾ ਹੈ। ਸੋ ਬਹੁਤ ਸ਼ਰਮ ਦੀ ਗੱਲ ਆ, ਕਿਸੇ ਗ੍ਰੰਥ ਸਾਹਿਬ, ਕਿਸੇ ਕਿਤਾਬ 'ਚ ਨਹੀਂ ਲਿਖਿਆ ਕਿ ਕੋਈ ਬੰਦਾ ਟੋਪੀ ਪਾ ਕੇ ਗੁਰਦੁਆਰੇ ਨਹੀਂ ਜਾ ਸਕਦਾ। ਸੋ ਮੇਨ ਮਕਸਦ ਸਾਡਾ ਸਿਰ ਢੱਕਿਆ ਹੋਣਾ ਚਾਹੀਦਾ, ਚਾਹੇ ਰੁਮਾਲ ਨਾਲ, ਚਾਹੇ ਉਹ ਚੁੰਨੀ ਨਾਲ, ਚਾਹੇ ਉਹ ਟੋਪੀ ਨਾਲ। ਇੱਥੇ ਵੀ ਸਾਡੇ ਵਿੰਡਸਰ ਗੁਰਦੁਆਰੇ ਦੇ ਵਿੱਚ ਇੱਕ ਮੁਸ਼ਟੰਡਾ ਲੁੱਚਾ ਬੁੜਾ ਬਹਿੰਦਾ ਹੈ, ਜਿਹਨੇ ਕਾਫੀ ਸਟੂਡੈਂਟਸ ਨੂੰ ਹਰਾਸ ਕੀਤਾ, ਉਹਨਾਂ ਦੇ ਟੋਪੀਆਂ, ਈਵਨ ਕਿ ਉਹਨੇ ਮੇਰੇ ਵੀ ਉੱਨ ਦੀ ਟੋਪੀ ਲਿੱਤੀ ਹੋਈ ਸੀ, ਉਹਨੇ ਮੇਰੇ ਵੀ ਟੋਪੀ ਤੇ ਕਮੈਂਟ ਕੀਤਾ, ਪਰ ਮੈਂ ਉਹਦੀ ਖਾਤਰਦਾਰੀ ਬਹੁਤ ਸੋਹਣੀ ਕੀਤੀ। ਮੁੜ ਕੇ ਉਹਦੀ ਔਕਾਤ ਨਹੀਂ ਪਈ ਕਿ ਮੇਰੇ ਸਿਰ ਤੋਂ ਟੋਪੀ ਲੁਹਾ ਲੇ। ਸੋ ਇਸ ਤਰ੍ਹਾਂ ਕਿਤੇ ਨਹੀਂ ਲਿਖਿਆ, ਜਿੱਦਾਂ ਪੰਜਾਬੀਆਂ ਦੀ ਪੱਗ ਸ਼ਾਨ ਹੁੰਦੀ ਹੈ ਨਾ ਕਿ ਸਾਡੀ ਪੱਗ ਨੂੰ ਹੱਥ ਪਾ ਲਿਆ ਤਾਂ ਦੇਖ ਲਿਓ, ਐਦਾਂ ਹੀ ਜਿਨ੍ਹਾਂ ਨੇ ਸਿਰ ਤੇ ਟੋਪੀ ਪਾਈ ਹੁੰਦੀ ਹੈ ਉਹ ਵੀ ਉਹਨਾਂ ਦੀ ਸ਼ਾਨ ਹੁੰਦੀ ਹੈ, ਉਹਨਾਂ ਦੀ ਇੱਜ਼ਤ ਰਿਸਪੈਕਟ ਹੁੰਦੀ ਜੋ ਤੁਸੀਂ ਲਾਹੀ। ਹੁਣ ਲੋਕਾਂ ਨੇ ਵਿਰੋਧ ਕਿਉਂ ਨਹੀਂ ਕੀਤਾ? ਕਿਉਂਕਿ ਲੋਕ ਡਰਦੇ ਆ, ਜਦੋਂ ਕਿਰਪਾਨਾਂ ਲੈ ਕੇ ਫਿਰਦੇ ਆ, ਇਹ ਭਾਲੇ ਲੈ ਕੇ ਫਿਰਦੇ ਆ ਲੋਕ, they guys feel scared ਯਾਰ। ਉਹਨਾਂ ਨੂੰ ਐਂ ਲੱਗਦਾ ਸਾਡੇ ਕਿਰਪਾਨ ਨਾ ਮਾਰ ਦੇਣ, ਸਾਡੇ ਬਾਲਾ ਨਾ ਮਾਰ ਦੇਣ। ਸੋ ਪੰਜਾਬ ਸਰਕਾਰ ਨੂੰ ਮੇਰੀ ਬੇਨਤੀ ਹੈ, ਇਹ ਵਾਰ-ਵਾਰ ਗੁਰੂ ਮਹਾਰਾਜ ਦਾ ਨਾਮ ਦਾ ਵਿਕਟਮ ਕਾਰਡ ਖੇਡਦੇ ਆ। ਸਾਡੇ ਗੁਰੂ ਨੇ ਕਿਹਾ ਕਿ ਸ਼ਸਤਰ ਰੱਖਣੇ, ਉਹ ਗੁਰੂ ਨੇ ਤੁਹਾਨੂੰ ਕੁੱਤੇ ਕੰਮ ਵਾਸਤੇ, ਤੁਹਾਨੂੰ ਪੁੱਠੇ ਕੰਮ ਵਾਸਤੇ ਸ਼ਸਤਰ ਕਿਹਾ ਸੀ ਰੱਖਣੇ? ਤੁਸੀਂ ਲੋਕਾਂ ਨੂੰ ਇੱਕ ਡਰ ਪੈਦਾ ਕਰੋ, ਉਹਨਾਂ 'ਚ ਗੁੰਡਾਗਰਦੀ, ਬਦਮਾਸ਼ੀ ਕਰੋ। ਮੈਂ ਹੈਰਾਨ ਹਾਂ ਜਨਤਾ ਨੂੰ ਵੇਖ ਕੇ, ਚੁੱਪਚਾਪ ਇੰਨੀਆਂ ਟੋਪੀਆਂ ਮੁੰਡੇ ਨੇ ਭਾਲੇ ਤੇ ਟੰਗੀਆਂ, ਤੁਸੀਂ ਗੁੰਗੇ ਹੋ, ਮੂੰਹ ਬੰਦ ਕਰਕੇ ਤੁਸੀਂ ਆਪਣੀਆਂ ਟੋਪੀਆਂ ਲਾਹ ਕੇ ਦੇਤੀਆਂ। ਤੁਸੀਂ ਉਹ ਟੋਪੀਆਂ ਨੂੰ ਅਕਸਰ ਉਹਦੇ ਪੈਸੇ ਦਿੱਤੇ ਆ, ਤੁਸੀਂ ਪੈਸੇ ਦੇ ਕੇ ਉਹ ਟੋਪੀਆਂ ਖਰੀਦੀਆਂ ਹੈ, ਕਿਸੇ ਦੀ ਮਾਂ ਨੇ ਬੜੇ ਪਿਆਰ ਨਾਲ ਉਹਨਾਂ ਨਾਲ ਟੋਪੀਆਂ ਬਣਾਈਆਂ ਹੋਣੀਆਂ ਤੇ ਤੁਸੀਂ ਆਰਾਮ ਨਾਲ ਉਸ ਮੁੰਡੇ ਨੂੰ ਟੋਪੀਆਂ ਦੇ ਕੇ ਆ ਗਏ। ਤੁਹਾਥੋਂ ਭੀੜ ਦੇ ਕੋਲੋਂ ਤੁਸੀਂ 10, 15, 20 ਲੋਕ ਇਕੱਠੇ ਹੋ ਕੇ ਇਹਨਾਂ ਦੀ ਛਿੱਤਰ ਪਰੇਡ ਨਹੀਂ ਕਰ ਸਕਦੇ ਹੋ? ਇੱਕ ਸਰਦਾਰ ਨੇ ਆਵਾਜ਼ ਚੱਕੀ, I really appreciate ਕਿ ਉਹਨੇ ਆਵਾਜ਼ ਚੱਕੀ। ਸੋ ਪੰਜਾਬ ਸਰਕਾਰ ਤੋਂ ਮੇਰੀ ਬੇਨਤੀ ਹੈ ਵੀ ਐਦਾਂ ਦੇ ਜਿਹੜੇ ਇਹ ਪੁੱਠੇ ਸਿੱਧੇ ਕੰਮ ਸਾਡੇ ਧਰਮ ਦਾ ਨਾਮ ਲੈ ਕੇ ਸਿੱਖੀ ਦਾ ਸਾਡਾ ਨਾਂ ਡੁਬੋ ਰਹੇ ਆ, ਉਹ ਦਿਨ ਦੂਰ ਨਹੀਂ ਜਦ ਗੁਰਦੁਆਰਿਓਂ ਲੋਕਾਂ ਨੇ ਟੁੱਟਣਾ ਸ਼ੁਰੂ ਹੋ ਜਾਣਾ ਹੈ ਇਹਨਾਂ ਦੀ ਸਟੂਪਿਡ ਹਰਕਤਾਂ ਕਰਕੇ। Shame on yourself. ਫਿਰ ਕਹਿੰਦੇ ਨੈਂਸੀ ਬੋਲਦੀ ਹੈ।